ਹਾਂਜੀ, ਅੱਜ ਬਿਜਲੀ ਦੀ ਜਿਹੜੀ ਤੁਸੀਂ ਰੇਡ ਮਾਰਨ ਲਈ ਪਹੁੰਚੇ ਹੋ, ਕਿਹੜੇ ਕਿਹੜੇ ਘਰਾਂ 'ਚ ਰੇਡ ਮਾਰੀ ਗਈ ਔਰ ਕਿਹੜੇ ਕਿਹੜੇ ਲੋਕ ਫੜੇ ਗਏ ਨੇ ਨਜਾਇਜ਼ ਬਿਜਲੀ ਦੀ ਵਰਤੋਂ?
ਸਰ, ਇੱਦਾਂ ਵਾ ਵੀ ਸਾਡੇ ਮਾਨਯੋਗ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਸੀਂ ਆਏ ਹਾਂ ਇੱਥੇ ਰੇਡ ਕਰਨ ਵਾਸਤੇ। ਉਹਦੇ ਵਿੱਚ ਕੁਛ ਸ਼ਿਕਾਇਤਾਂ ਵੀ ਸੀ ਜਿਨ੍ਹਾਂ ਦੇ ਸੰਬੰਧ 'ਚ ਰੇਡ ਕੀਤੀ ਗਈ ਆ ਤੇ ਬਾਕੀ ਵੀ ਸਾਰੀ ਰੂਟੀਨ ਚੈਕਿੰਗ ਆ ਜੀ। ਇਹਦੇ ਵਿੱਚ ਖਪਤਕਾਰ ਨੇ ਜਿਹੜੇ ਕਈ ਕਮਰਸ਼ੀਅਲ ਵਰਤੋਂ ਕਰ ਰਹੇ ਨੇ ਘਰ ਦੇ ਮੀਟਰ ਦੇ ਉੱਤੋਂ, ਉਹਨਾਂ ਦੇ ਰਿਪੋਰਟਾਂ ਭਰ ਦਿੱਤੀਆਂ ਗਈਆਂ ਨੇ। ਤੇ ਕਈ ਖਪਤਕਾਰਾਂ ਨੇ ਹੁਣ ਜਿੱਦਾਂ ਏਸੀ ਲਵਾਏ ਆ, ਗੀਜ਼ਰ ਲਵਾਏ ਆ, ਉਹਨਾਂ ਨੇ ਕਾਫੀ ਸਮੇਂ ਤੋਂ ਉਹਨਾਂ ਦੇ ਘ- ਮੀਟਰਾਂ ਉੱਤੇ ਮਾਫੀ ਵੀ ਲੱਗੀ ਹੋਈ ਆ, ਪਰ ਉਹਨਾਂ ਲੋਡ ਨਹੀਂ ਵਧਾਏ ਜੀ। ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਆ ਤੇ ਹੁਣ ਬਾਕੀ ਵੀ ਹੋਰ ਕਰ ਰਹੇ ਆ ਤੇ ਮਾਨਯੋਗ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਨੁਸਾਰ ਸਾਰੀ ਇਹ ਕਾਰਵਾਈ ਕੀਤੀ ਜਾ ਰਹੀ ਆ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜੇ ਤੁਸੀਂ ਏਸੀ ਲਵਾਏ, ਗੀਜ਼ਰ ਲਵਾਏ ਆ ਜਾਂ ਆਪਣੇ ਘਰ 'ਚ ਕੋਈ ਦੁਕਾਨ ਖੋਲ੍ਹੀ ਆ ਤੇ ਦੁਕਾਨ ਦਾ ਮੀਟਰ ਕਮਰਸ਼ੀਅਲ ਅਲੱਗ ਲਵਾਇਆ ਜਾਵੇ ਤੇ ਜਿਹੜੇ ਗੀਜ਼ਰ ਵਗੈਰਾ ਲੋਡ ਤੁਸੀਂ ਆਪਣਾ ਵਧਾਓ। ਤੇ ਜਿਹੜੇ ਵੀ ਵੀਰ ਮੇਰੇ ਨੇ ਖਪਤਕਾਰ ਨੇ ਮਾਫੀ ਲਵਾਈ ਆ ਆਪਣੀ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਦਫ਼ਤਰ ਜਾ ਕੇ, ਬੜਾ ਹੀ ਆਸਾਨ ਕੰਮ ਆ, ਹੁਣ ਤੇ ਸਰਕਾਰ ਨੇ ਆਨਲਾਈਨ ਹੀ ਕਰਤਾ ਵਾ, ਆਨਲਾਈਨ ਹੀ ਤੁਸੀਂ ਆਪਣਾ ਲੋਡ ਵਧਾ ਸਕਦੇ ਜੀ ਜਦੋਂ ਮਰਜ਼ੀ।
ਸਰਕਾਰ ਵੱਲੋਂ ਛੇ ਸੌ ਯੂਨਿਟ ਫਰੀ ਦਿੱਤੇ ਗਏ ਨੇ ਲੋਕਾਂ ਨੂੰ, ਪਰ ਲੋਕ ਇਸ ਦੀ ਨਜਾਇਜ਼ ਵਰਤੋਂ ਕਰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਏਸੀ ਲਗਾ ਕੇ ਅਹ, ਇਹ ਸਾਡੇ ਛੇ ਸੌ ਯੂਨਿਟ ਨਹੀਂ ਫੂਕਣਗੇ। ਪਰ ਅਹ, ਜਿਨ੍ਹਾਂ ਦੇ ਘਰੇ ਏਸੀ ਲੱਗਾ ਉਹਨਾਂ ਨੂੰ ਕਿੰਨੇ ਕਿਲੋ ਵਾਟ ਤੱਕ ਦਾ ਜਿਹੜਾ ਆਪਣਾ ਮੀਟਰ ਲੱਗਣਾ ਚਾਹੀਦਾ?
ਵੇਖੋ ਸਰ, ਏਸੀ ਦੀ ਅਲੱਗ-ਅਲੱਗ ਕਪੈਸਿਟੀ ਹੈਗੀ ਆ। ਕਿਸੇ ਨੇ ਡੇਢ ਟਨ ਦਾ ਲਵਾਇਆ, ਕਿਸੇ ਨੇ ਆਪਣੇ ਰੂਮ ਦੇ ਹਿਸਾਬ ਨਾਲ ਪੌਣੇ ਟਨ ਦਾ ਲਵਾਇਆ ਵਾ। ਜਿਹੜਾ ਡੇਢ ਟਨ ਵਾਲਾ ਵਾ, ਕਈ ਲੈਂਦੇ ਆ ਛੇ ਸੌ ਵਾਟ ਲੋਡ ਜੀ, ਤੇ ਜਿਹੜਾ ਆਪਣਾ ਇਸ ਤੋਂ ਥੱਲੇ ਜਾਂਦੇ ਬਾਰਾਂ ਸੌ ਵਾਟ ਲੋਡ ਵਾਲੇ ਵੀ ਏਸੀ ਆ। ਹੁਣ ਗੱਲ ਇਸ ਤਰ੍ਹਾਂ ਵਾ ਵੀ ਜਿਹੜਾ ਖਪਤਕਾਰ ਆ ਸਮਝਦਾਰੀ ਨਾਲ ਆਪਣਾ ਖਪਤਕਾਰ, ਜਿੱਦਾਂ ਇੱਕ ਘਰ 'ਚ ਇੱਕ ਫੈਮਿਲੀ ਆ, ਉਹਨਾਂ ਦਾ ਇਸ ਤਰ੍ਹਾਂ ਵਾ ਵੀ ਆਪਣੇ ਮੀਟਰ ਦੇ ਛੇ ਸੌ ਦੇ ਯੂਨਿਟ ਦੇ ਵਿੱਚ ਹੀ ਉਹ ਚਲਵਾ ਸਕਦੇ ਨੇ ਏਸੀ। ਜਿਹੜਾ ਏਸੀ ਆ ਉਹ ਇਨਵਰਟਰ ਟਾਈਪ ਲਵਾਉਣ ਤੇ ਇੱਕੋ ਆਪਣੇ ਹਾ- ਘਰ ਦੇ ਵਿੱਚ ਇੱਕੋ ਰੂਮ 'ਚ ਆਪਣਾ ਏਸੀ ਯੂਜ਼ ਕਰਨ, ਉਹ ਬਹੁਤ ਘੱਟ ਲਾਈਟ ਖਿੱਚਦਾ ਵਾ ਤੇ ਛੇ ਸੌ ਯੂਨਿਟ ਦੇ ਵਿੱਚ ਹੀ ਉਹਨਾਂ ਨੂੰ ਕੋਈ ਬਿੱਲ ਨਹੀਂ ਆਏਗਾ। ਛੇ ਸੌ ਯੂਨਿਟ ਦੇ ਵਿੱਚ ਹੀ ਉਹ ਆਪਣਾ ਏਸੀ ਦਾ ਵੀ ਵਰਤੋਂ ਕਰ ਸਕਦੇ ਨੇ।
ਅੱਜ ਕੱਲ੍ਹ ਲੋਕਾਂ ਨੇ ਬੈਟਰੀ ਰਿਕਸ਼ੇ ਚਾਰਜ ਕਰਦੇ ਨੇ, ਉਹਨਾਂ ਨੇ ਇੱਕ ਧੰਦਾ ਬਣਾ ਰੱਖਿਆ ਕਿ ਅ, ਅਲੱਗ-ਅਲੱਗ ਬੈਟਰੀ ਰਿਕਸ਼ੇ ਵਾਲਿਆਂ ਤੋਂ ਆਪਣੇ ਖਿਲਾਰ ਕੇ ਤੇ ਉਹਨਾਂ ਤੋਂ ਚਾਰਜ ਵਸੂਲ ਕਰਦੇ ਨੇ, ਪਰ ਜਿਹੜਾ ਉਹਨਾਂ ਦਾ ਜਿਹੜਾ ਮੀਟਰ ਨੇ ਉਹ ਕਮਰਸ਼ੀਅਲ ਨਹੀਂ ਲੱਗੇ ਹੋਏ।
ਹਾਂਜੀ ਹਾਂਜੀ, ਉਹਦੇ ਸੰਬੰਧ 'ਚ ਵੀ ਹੋਈ ਆ ਜੀ ਚੈਕਿੰਗ। ਇਹੋ ਜਿਹੇ ਵੀ ਸਾਡੇ ਹੁਣ ਜਦੋਂ ਅਸੀਂ ਚੈਕਿੰਗ ਕੀਤੀ ਹੈ, ਕੇਸ ਨਿਗਾਹ 'ਚ ਆਏ ਨੇ, ਉਹਨਾਂ ਦੀ ਜਿਹੜੀ ਰਿਪੋਰਟ ਅਸੀਂ ਭਰ ਦਿੱਤੀ ਗਈ ਆ। ਉਹ ਲੋਕਾਂ ਨੇ ਅ, ਜਿਹੜਾ ਹੁਣ ਜਿੱਦਾਂ ਥ੍ਰੀ ਵੀਲਰ ਚਾਰਜ ਕਰਨਾ, ਇਹ ਕਮਰਸ਼ੀਅਲ 'ਚ ਆਉਂਦਾ ਜੀ, ਤੇ ਲੋਕਾਂ ਵੱਲੋਂ ਆਪਣੇ ਘਰ ਦੇ ਮੀਟਰ ਤੋਂ ਉਹਨੂੰ ਚਾਰਜ ਕੀਤਾ ਜਾ ਰਿਹਾ ਵਾ। ਜੋ ਵੀ ਮਹਿਕਮੇ ਦੇ ਹਦਾਇਤਾਂ ਦੇ ਅਨੁਸਾਰ ਉਹਨਾਂ ਨੂੰ ਹੁਣ ਕਮਰਸ਼ੀਅਲ ਚਾਰਜ ਕੀਤਾ ਜਾਏਗਾ, ਜਿਹੜੇ ਵੀ ਅ, ਲੋਕ ਜਿਹੜੇ ਥ੍ਰੀ ਵੀਲਰ ਆਪਣੇ ਘਰਾਂ ਦੇ ਵਿੱਚ ਘਰ ਵਾਲੇ ਮੀਟਰ ਤੋਂ ਚਾਰਜ ਕਰ ਰਹੇ ਨੇ।
ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਛੇ ਸੌ ਯੂਨਿਟ ਫ੍ਰੀ ਹੋਣ ਦੇ ਬਾਵਜੂਦ ਵੀ ਅੱਜ ਕੁੰਡੀਆਂ ਦੀ ਵਰਤੋਂ ਕਰਦੇ?
ਵੇਖੋ ਸਰ, ਇਹ ਤੇ ਅਵੇਅਰਨੈਸ ਲੋਕਾਂ ਨੂੰ ਚਾਹੀਦੀ ਆ। ਸਰਕਾਰ ਨੇ ਇੰਨਾ ਵਧੀਆ ਲੋਕਾਂ ਨੂੰ ਦਿੱਤਾ ਵਾ, ਛੇ ਸੌ ਯੂਨਿਟ ਬਹੁਤ ਜ਼ਿਆਦਾ ਹੁੰਦਾ। ਇੱਕ ਆਮ ਫੈਮਿਲੀ ਬਿਲਕੁਲ ਜ਼ੀਰੋ ਬਿੱਲ, ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ, ਜਿਹਦੇ ਵਿੱਚ ਮੇਰੇ ਖਿਆਲ ਅੱਸੀ ਪਰਸੈਂਟ ਤੋਂ ਵੀ ਵੱਧ ਲੋਕ ਜਿਹੜਾ ਇਹਦਾ ਫਾਇਦਾ ਉਠਾ ਰਹੇ ਨੇ। ਤੇ ਮੈਂ ਬਾਕੀ ਵੀ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਠਰਮੇ ਨਾਲ ਬਿਜਲੀ ਦੀ ਯੂਜ਼ ਕਰੋ, ਚੋਰੀ ਬਿਲਕੁਲ ਨਾ ਕਰੋ ਤੇ ਛੇ ਸੌ ਯੂਨਿਟ ਦੇ ਵਿੱਚ ਹੀ ਉਹਨਾਂ ਦਾ ਬਿੱਲ ਜ਼ੀਰੋ ਆਏਗਾ।
ਅੱਜ ਕਿੰਨੇ ਘਰਾਂ ਦੀ ਕੁੰਡੀ ਫੜੀ ਗਈ ਹੈ?
ਕੁੰਡੀ ਦਾ ਸਰ ਅਜੇ ਨਹੀਂ ਫੜੀ ਗਈ ਕੋਈ। ਹਾਂ, ਕਮਰਸ਼ੀਅਲ ਜ਼ਰੂਰ ਹੈਗਾ ਵੀ ਲੋਕ ਕਮਰਸ਼ੀਅਲ ਯੂਜ਼ ਕਰ ਰਹੇ ਆ ਤੇ ਘਰ ਦੇ ਮੀਟਰ ਦੇ ਉੱਤੇ ਉਹ ਜ਼ਰੂਰ ਫੜੇ ਗਏ ਆ। ਬਾਕੀ ਅਜੇ ਚੈਕਿੰਗ ਕਰ ਰਹੇ ਆ, ਅਜੇ ਰੂਟੀਨ 'ਚ ਚੱਲਣ ਡਿਆ ਵਾ ਕੰਮ ਤੇ ਵੇਖ ਲੈਂਦੇ ਜੇ ਹੋਰ ਜੇ ਕੋਈ ਆਉਂਦਾ ਤੇ।
ਤੁਹਾਡਾ ਨਾਮ ਤੇ ਕਿਹੜੇ ਏਰੀਏ 'ਚ ਆਪਣਾ ਆਏ ਹੋ ਤੇ ਅੱਜ ਕਿਹੜੇ ਏਰੀਏ 'ਚ?
ਹਾਂਜੀ, ਅਸੀਂ ਜੀ ਫਤਿਹ ਸਿੰਘ ਕਲੋਨੀ ਗਲੀ ਨੰਬਰ ਅੱਠ ਦੀ ਚੈਕਿੰਗ ਕੀਤੀ ਆ ਜੀ। ਮੇਰਾ ਨਾਮ ਧਰਮਿੰਦਰ ਸਿੰਘ ਆ, ਮੈਂ ਐਸਡੀਓ ਹਕੀਮਾ ਗੇਟ ਤੋਂ ਹੈਗਾ ਜੀ ਤੇ ਇਹ ਮੇਰੀ ਟੀਮ ਆ ਜੀ ਨਾਲ ਤੇ ਚਲੋ।